ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਵੱਲੋਂ ਅੰਮ੍ਰਿਤਸਰ ਦੇ ਪਿੰਡ ਸੂਹੀਆਂ ਕਲਾਂ ਦੇ ਵਿੱਚ ਇੱਕ ਵੱਡੀ ਪੰਚਾਇਤ ਰੈਲੀ ਕੀਤੀ ਗਈ। ਇਸ ਮਹਾ ਪੰਚਾਇਤ ਦੇ ਵਿੱਚ ਵੱਡੇ ਪੱਧਰ ਤੇ ਕਿਸਾਨ ਤੇ kissanleader ਪਹੁੰਚੇ। ਅਜਿਹੇ ਦੇ ਵਿੱਚ ਅਗਲੀਆਂ ਰਣਨੀਤੀਆਂ ਦੇ ਬਾਰੇ ਗੱਲਬਾਤ ਕੀਤੀ ਗਈ ਤਾਂ ਉੱਥੇ ਹੀ ਇਸ ਚੀਜ਼ ਦਾ ਵੀ ਜ਼ਿਕਰ ਕੀਤਾ ਗਿਆ ਕਿ ਕਿਸ ਤਰ੍ਹਾਂ ਕਿਸਾਨਾਂ ਦੇ ਹਜ਼ਾਰਾਂ ਕਰੋੜ ਰੁਪਏ ਨੇ ਜਿਹੜੇ ਉਹ ਸਰਕਾਰਾਂ ਖਾ ਗਈਆਂ, ਕਿਸ ਤਰ੍ਹਾਂ MSP ਹੈ ਜਿਹੜੀ ਉਹ ਨਹੀਂ ਦਿੱਤੀ ਗਈ, ਕਿਸ ਤਰ੍ਹਾਂ ਵੱਡੇ ਪੱਧਰ ਦੇ ਉੱਪਰ ਬਰਬਾਦ ਹੋਈਆਂ ਫਸਲਾਂ ਦੀ ਰਿਕਵਰੀ ਹੈ ਜਿਹੜੀ ਗੋਦਾਵਰੀ ਕਰਕੇ ਨਹੀਂ ਹੋਈ, ਤੇ ਹੋਰ ਕਿਸ ਤਰ੍ਹਾਂ ਕਿਸਾਨ ਲਗਾਤਾਰ ਘਾਟੇ ਦੇ ਵਿੱਚ ਜਾ ਰਹੇ ਨੇ, ਕਿਸ ਤਰ੍ਹਾਂ ਕਿਸਾਨਾਂ ਦੇ ਉੱਪਰ ਕਰਜ਼ਾ ਚੜ੍ਹ ਰਿਹਾ ਹੈ, ਇਸ ਬਾਬਤ ਉਹਨਾਂ ਨੇ ਗੱਲਬਾਤ ਕੀਤੀ ਹੈ। ਕੀ ਕਹਿਣਾ ਉਹਨਾਂ ਦਾ, ਆਓ ਪਹਿਲਾਂ ਸੁਣ ਲੈਂਦੇ ਹਾਂ।
ਸੋ ਸਾਨੂੰ ਸਾਰਿਆਂ ਨੂੰ ਇਹ ਗੱਲ ਸਮਝਣੀ ਪੈਣੀ ਹੈ, ਲੜਾਈ ਹਜੇ ਮੁੱਕੀ ਨਹੀਂ। ਲੈਂਡ ਪੂਲਿੰਗ ਪਾਲਿਸੀ ਵਾਪਸ ਹੋ ਗਈ ਹੈ। ਕਹਾਂਗੇ ਵੀ ਅਸੀਂ ਤਾਂ ਜੱਟ ਹਾਂ, ਅਸੀਂ ਤਾਂ ਕਿਸਾਨ ਹਾਂ, ਅਸੀਂ ਤਾਂ ਅਨਪੜ੍ਹ ਹਾਂ, ਸਾਨੂੰ ਤਾਂ ਪਤਾ ਨਹੀਂ। ਮਿੱਤਰੋ, ਗੱਲ ਬਣਨੀ ਨਹੀਂ। ਸਾਨੂੰ ਪੜ੍ਹਨਾ, ਲਿਖਣਾ, ਸੁਣਨਾ, ਸਮਝਣਾ ਪੈਣਾ ਹੈ। ਠੀਕ ਹੈ ਕਿ ਸਰਕਾਰਾਂ ਜਿਹੜੀਆਂ ਪਾਲਿਸੀਆਂ ਲੈ ਕੇ ਆਉਂਦੀਆਂ ਨੇ, ਸਾਡੇ ਵਿਚਾਰੇ ਬਜ਼ੁਰਗ ਜਿਹੜੇ ਪੁਰਾਣੇ ਕਿਸਾਨ ਨੇ, ਉਹਨਾਂ ਪਾਲਿਸੀਆਂ ਦੀ ਸਟੱਡੀ ਨਹੀਂ ਕਰ ਸਕਦੇ। ਆ ਜਿਹੜਾ ਗੈਂਟ ਦੀ ਮੈਂ ਗੱਲ ਕਰਕੇ ਹਟਿਆ, ਉਹਦੇ ਤੁਸੀਂ ਉਹਨੂੰ, ਸਾਡਾ ਵਿਚਾਰਾ ਭੋਲਾ ਕਿਸਾਨ ਉਹਨੂੰ ਕੀ ਪੜ੍ਹ ਪਾਏਗਾ? ਉਹਨੂੰ ਤਾਂ ਮੈਨੂੰ ਲੱਗਦਾ ਕਿਸੇ ਪ੍ਰੋਫੈਸਰ ਨੂੰ ਬਿਠਾ ਦਿਓ ਕਿ ਤੂੰ ਪੜ੍ਹ ਕੇ ਸੁਣਾ, ਉਹ ਨਹੀਂ ਪੜ੍ਹ ਸਕਦਾ। ਕਾਰਨ ਕੀ ਹੈ? ਉਹਦੇ ਵਿੱਚ ਇੱਕ ਪੈਰਾ ਪੜ੍ਹਦਿਆਂ ਪੜ੍ਹਦਿਆਂ ਅਗਲੇ ਪਾਸੇ ਰੈਫਰੈਂਸ ਆ ਜਾਂਦਾ ਹੈ। ਇਹ ਕਹਿ ਦਿੱਤਾ ਜਾਂਦਾ ਹੈ ਕਿ ਫਲਾਨੀ ਟ੍ਰੀਟੀ ਨੂੰ ਸਮਝੋ, ਇਹ ਉਹਦੇ ਮੁਤਾਬਕ ਹੈ। ਫਿਰ ਇਹਦਾ ਮਤਲਬ ਇਹ ਹੈ ਕਿ ਇੱਥੇ ਕਿਤਾਬ ਤਾਂ ਬੰਦ ਕਰ ਇਹਨੂੰ, ਹੁਣ ਉਹ ਟ੍ਰੀਟੀ ਲੱਭ ਕੇ ਲਿਆ, ਪਹਿਲਾਂ ਉਹਨੂੰ ਪੜ੍ਹ, ਫਿਰ ਅਗਲੀ ਲਾਈਨ ਪੜ੍ਹੀ ਜਾਣੀ ਹੈ। ਫਿਰ ਅੱਗੇ ਇੱਕ ਹੋਰ ਪੈਰਾ ਪੜ੍ਹਾਂਗੇ, ਉਦੋਂ ਨਵਾਂ ਕੋਈ ਨਾ ਕੋਈ ਉਹਨਾਂ ਦੀ ਰੈਫਰੈਂਸ ਆ ਜਾਂਦਾ ਹੈ। ਸੋ ਇਹ ਸਾਲਾਂ ਬੱਧੀ ਟਾਈਮ ਲੱਗਣੇ ਨੇ ਉਹਨਾਂ ਚੀਜ਼ਾਂ ਨੂੰ ਪੜ੍ਹਨ ਦੇ, ਨਹੀਂ ਸਾਡੇ ਕਿਸਾਨ ਦੀ ਸਮਝ ਚ ਆਉਣੀ। ਲੇਕਿਨ ਉਹ ਵੀ ਨਹੀਂ ਸਰਨਾ ਕਿ ਅਸੀਂ ਆਖੀਏ ਵੀ ਸਾਨੂੰ ਤਾਂ ਪਤਾ ਹੀ ਨਹੀਂ। ਮੇਰੇ ਮਿੱਤਰੋ, ਜੇਕਰ ਕਬੂਤਰ ਦੇ ਅੱਖਾਂ ਮੀਚਣ ਦੇ ਨਾਲ ਬਿੱਲੀ ਪਿੱਛੇ ਹਟਦੀ ਹੁੰਦੀ, ਫਿਰ ਇਹ ਕਹਾਵਤ ਕਿਉਂ ਬਣਦੀ? ਉਹਦਾ ਵਾਰ ਜਾਰੀ ਹੈ। ਆਪਾਂ ਨੂੰ ਇਹ ਨਹੀਂ ਸਰਨਾ ਆਖਿਆ ਵੀ ਸਾਨੂੰ ਤਾਂ ਪਤਾ ਨਹੀਂ। ਇੱਕ ਇੱਕ ਗੱਲ ਨੂੰ ਸਮਝਣਾ ਪੈਣਾ ਹੈ, ਬੜੀ ਬਰੀਕੀ ਦੇ ਨਾਲ ਸਮਝਣਾ ਪੈਣਾ ਹੈ ਕਿ ਵਾਰ-ਵਾਰ ਸਾਡੇ ਤੇ ਵਾਰ ਕਿਉਂ ਹੋ ਰਿਹਾ ਹੈ, ਕੀ ਕਾਰਨ ਹੈ। ਹੋਰ ਸਾਰੀਆਂ ਜਮਾਤਾਂ ਦੇਸ਼ ਦੇ ਵਿੱਚ ਬੈਠੀਆਂ ਨੇ, ਕਿਸੇ ਤੇ ਵਾਰ ਨਹੀਂ ਹੋ ਰਿਹਾ। ਉਹਦੇ ਵਿੱਚ ਸਪਸ਼ਟ ਲਿਖਿਆ ਹੈ ਕਿ ਇੱਥੇ ਆਹ ਜਿਹੜੀ ਖੇਤੀ ਆਪਾਂ ਕਰਦੇ ਹਾਂ, ਕੋਈ 2 ਕਿੱਲਿਆਂ ਦੀ ਕਰਦਾ, ਕੋਈ 4 ਕਿੱਲਿਆਂ ਦੀ ਕਰਦਾ, ਕੋਈ 3 ਕਿੱਲਿਆਂ ਦੀ ਕਰਦਾ, ਕੋਈ 10 ਕਿੱਲਿਆਂ ਦੀ ਕਰਦਾ ਹੈ। ਮੈਂ ਕਹਿੰਦਾ ਕੋਈ 500 ਏਕੜ ਦੀ ਵੀ ਕਰਦਾ ਹੋਵੇ, ਉਹਨਾਂ ਸਾਰਿਆਂ ਨੂੰ ਛੋਟੇ ਕਿਸਾਨਾਂ ਦੀ ਗਿਣਤੀ 'ਚ ਰੱਖਦੇ ਨੇ। ਉਹ ਕਹਿੰਦੇ ਆ ਵੀ ਇੱਥੇ ਖੇਤੀ ਘੱਟੋ ਘੱਟ 15, 18, 20 ਹਜ਼ਾਰ ਏਕੜ ਤੋਂ ਲੈ ਕੇ 50-50 ਹਜ਼ਾਰ ਏਕੜ ਦੇ ਫਾਰਮ ਬਣਨ ਔਰ ਖੇਤੀ ਦਾ ਅਸੀਂ ਕੰਪਿਊਟਰੀਕਰਨ ਕਰਨਾ ਹੈ।
ਕੰਪਿਊਟਰੀਕਰਨ ਕਰਨਾ ਖੇਤੀ ਦਾ, ਅੰਦਾਜ਼ਾ ਲਾ ਕੇ ਦੇਖਿਓ। ਲੱਗਦਾ ਹੈ ਨਾ ਬੜਾ ਔਖਾ ਵੀ ਨੱਕਾ ਕਿਵੇਂ ਮੋੜਨਗੇ ਭਲਾ ਕੰਪਿਊਟਰ ਨਾਲ, ਪਰ ਇਹ ਤਾਂ ਤੁਸੀਂ ਦੇਖ ਲਿਆ ਹੋਵੇਗਾ ਅੱਜ ਦੀ ਟੈਕਨੀਕ ਨੇ ਮੋਟਰ ਤੁਹਾਡੀ, ਟਿਊਬਵੈੱਲ ਤੁਹਾਡਾ ਚੱਲੀ ਜਾਂਦਾ ਹੁੰਦਾ ਹੈ ਤੇ ਤੁਸੀਂ ਦਿੱਲੀ ਫਿਰਦੇ ਵੀ ਚੈੱਕ ਕਰ ਲੈਂਦੇ ਹੋ ਮੇਰੇ ਟਿਊਬਵੈੱਲ ਚੱਲਦਾ ਕਿ ਨਹੀਂ ਚੱਲਦਾ। ਇਹ ਤਾਂ ਇੰਨਾ ਤਾਂ ਕਰ ਹੀ ਲੈਂਦੇ ਹੋ ਨਾ, ਇੰਨਾ ਕੁ ਤਾਂ ਪਤਾ ਹੈ ਨਾ ਸਾਰਿਆਂ ਨੂੰ ਵੀ ਇਹ ਟੈਕਨੀਕ ਹੈਗੀ ਆ। ਤੇ ਜੇ ਉਹ ਟੈਕਨੀਕ ਹੈ ਤਾਂ ਫਿਰ ਇੱਕ ਟੈਕਨੀਕ ਹੋਰ ਧਿਆਨ 'ਚ ਰੱਖਿਓ। ਆਹ ਰਿਲਾਇੰਸ ਵਾਲਿਆਂ ਦੇ ਜਦੋਂ ਪੰਪ ਆਏ ਆ ਨਾ, ਰਿਲਾਇੰਸ ਵਾਲਿਆਂ ਦੇ ਪੰਪ ਆਏ ਸੀ, ਇਹਨਾਂ ਦੀ ਗੱਡੀ ਆਉਂਦੀ ਸੀ ਜਦੋਂ, ਇਹਨਾਂ ਦੀ ਗੱਡੀ ਦਾ ਜਿਹੜਾ ਢੱਕਣ ਸੀ ਜਿਹੜਾ, ਉਹ ਉਦੋਂ ਖੁੱਲਦਾ ਸੀ ਜਦੋਂ ਬੰਬੇ ਤੋਂ ਇਹਨਾਂ ਨੂੰ ਕੋਡ ਮਿਲ ਜਾਂਦਾ ਸੀ ਕਿ ਗੱਡੀ ਇੱਥੇ ਪਹੁੰਚ ਗਈ ਹੈ, ਇਹਦਾ ਕੋਡ ਦਿਓ, ਫਿਰ ਜਾ ਕੇ ਉਹਦਾ ਢੱਕਣ ਖੁੱਲਦਾ ਸੀ। ਇਹਦਾ ਮਤਲਬ ਕੰਪਿਊਟਰ ਨੇ ਇੰਨਾ ਕੰਟਰੋਲ ਕਰ ਲਿਆ ਕਿ ਰਸਤੇ ਦੇ ਵਿੱਚ ਸਾਡੀ ਗੱਡੀ ਨੂੰ ਕੋਈ ਛੇੜੇ ਨਾ। ਉਹ ਕੰਪਿਊਟਰ ਕੰਟਰੋਲ ਕਰ ਲੇਗਾ, ਖੇਤੀ ਨੂੰ ਵੀ ਕਰ ਲੇਗਾ, ਕਿਉਂਕਿ ਅਗਲੇ ਸੋਚੀ ਬੈਠੇ ਨੇ। ਸੋ ਇਸ ਲਈ ਅਸੀਂ ਕੀ ਮੰਨਦੇ ਹਾਂ? ਅਸੀਂ ਮੰਨਦੇ ਹਾਂ ਕਿ ਜਿਹੜੀ ਖੇਤੀ ਹੈ, ਸਾਡਾ ਰੁਜ਼ਗਾਰ ਹੈ, ਸਾਡੀ ਰੋਟੀ ਹੈ, ਸਾਡੇ ਬੱਚਿਆਂ ਦਾ ਜੀਵਨ ਹੈ, ਸਾਡੀਆਂ ਧੀਆਂ ਦੀ ਇੱਜ਼ਤ ਹੈ ਰੋਟੀ। ਇਹ ਜਿਹੜੀ ਜ਼ਮੀਨ ਹੈ, ਇਹਨੂੰ ਮਾੜੀ ਮੋਟੀ ਚੀਜ਼ ਨਹੀਂ ਹੈ। ਜਿਵੇਂ ਜਿਵੇਂ ਇਹਨੇ ਖੁੱਸਣਾ, ਸਾਡੇ ਕੋਲੋਂ ਗੁਆਚਣਾ ਹੈ, ਉਹਦੇ ਤੁਸੀਂ ਹਾਲਾਤ ਦੇਖਿਓ ਕੀ ਬਣਨੇ ਆ। ਆਪਾਂ ਇਹਨਾਂ ਗੱਲਾਂ ਤੋਂ ਅਵੇਸਲੇ ਆ ਜਿਹੜੇ, ਉਹਨਾਂ ਦੇ ਕਰਕੇ ਇਹ ਨੁਕਸਾਨ ਹੋ ਰਹੇ ਨੇ। ਸੋ ਮੈਂ ਜਿਹੜੀ ਅਰਜ਼ ਕਰਨ ਲੱਗਿਆ ਸੀ ਕਿ ਜ਼ਮੀਨ ਤੇ ਵਾਰ ਲੈਂਡ ਪੂਲਿੰਗ ਪਿੱਛੇ ਹਟ ਗਈ, ਇਹ ਨਾ ਸੋਚੋ ਵੀ ਸ਼ਾਇਦ ਮਸਲੇ ਦਾ ਹੱਲ ਹੋ ਗਿਆ, ਕਿਸੇ ਨਾ ਕਿਸੇ ਹੋਰ ਰੂਪ ਚ ਆਉਣਗੇ, ਜ਼ਮੀਨ ਲੈਣਗੇ, ਹਰ ਹਾਲਤ ਲੈਣਗੇ, ਕਿਉਂਕਿ ਫੈਸਲਾ ਹੋਇਆ ਵਾ ਉੱਪਰ। ਜਿਹੜਾ 1994 ਚ ਫੈਸਲਾ ਹੋਇਆ, ਉਹਦੇ 'ਚ ਲਿਖਿਆ ਹੈ ਕਿ ਇਹਨਾਂ ਤੋਂ ਜ਼ਮੀਨ ਲੈਣੀ ਆ। ਅਗਲੀ ਗੱਲ ਕੀ ਲਿਖੀ ਹੈ, ਮੈਂ ਉਹ ਵੀ ਦੱਸ ਦਿੰਦਾ। ਅਗਲੀ ਗੱਲ ਇਹ ਲਿਖੀ ਹੈ ਕਿ ਇਹਨਾਂ ਕਿਸਾਨਾਂ ਨੂੰ ਮਜ਼ਦੂਰਾਂ ਦੇ ਵਿੱਚ ਕਨਵਰਟ ਕਰਕੇ, ਜ਼ਮੀਨ ਸਾਰੀ ਕਾਰਪੋਰੇਟਾਂ ਵੱਲ ਨੂੰ ਧੱਕ ਕੇ, ਇਹ ਮਜ਼ਦੂਰਾਂ ਦੀ ਗਿਣਤੀ ਵਧੇ ਤੇ ਉਸ ਕਾਰਪੋਰੇਟ ਘਰਾਣਿਆਂ ਨੂੰ ਜਾਂ ਉਸ ਇੰਡਸਟਰੀ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਵਾਉਣਾ ਪਾਲਿਸੀ ਆ ਹੈ। ਕੰਮ ਇਹਦੇ ਤੇ ਚੱਲ ਰਿਹਾ ਹੈ। ਸੋ ਇਸ ਲਈ ਸਾਡੀ ਜ਼ਮੀਨ ਤੇ ਵਾਰ-ਵਾਰ ਵਾਰ ਹੁੰਦੇ ਨੇ ਔਰ ਅਸੀਂ ਇਹ ਜ਼ਮੀਨ ਦੀ ਲੜਾਈ ਲੜਨੀ ਆ, ਹਰ ਹਾਲਤ ਦੇ ਵਿੱਚ ਲੜਨੀ ਆ। ਸਾਡੀ ਜਮਾਤ ਨੂੰ ਆ ਜਿਹੜੇ ਫਾਰਮ ਦੀ ਮੈਂ ਗੱਲ ਕਰੀ ਹੈ ਨਾ ਕਿ ਵੱਡੇ ਫਾਰਮ ਬਣਨ 15-15 ਹਜ਼ਾਰ, 20-20 ਹਜ਼ਾਰ ਏਕੜ ਦੇ, ਆ ਜਿੰਨੇ ਤੁਸੀਂ ਇੱਥੇ ਬੈਠੇ ਹੋ, ਕਦੇ ਵਿਚਾਰ ਕੀਤੀ ਹੈ ਇਸ ਗੱਲ ਤੇ ਕਿ ਫਾਰਮ ਤੁਹਾਡੀ ਜ਼ਮੀਨ ਫਾਰਮ 'ਚ ਆ ਕਿਸੇ ਨਾ ਕਿਸੇ 'ਚ? ਕਿਉਂ ਵੀ ਦੋਸਤੋ, ਕਦੇ ਆਇਆ ਦਿਮਾਗ ਦੇ ਵਿੱਚ ਕਿ ਸਾਡੀ ਜ਼ਮੀਨ ਕਿਸੇ ਫਾਰਮ 'ਚ ਹੈ? ਤੁਹਾਡੀ ਜ਼ਮੀਨ ਦੇ ਫਾਰਮ ਬਣ ਚੁੱਕੇ ਨੇ ਮਿੱਤਰੋ।
ਜਦੋਂ ਅਸੀਂ ਇਹਦੇ ਤੇ ਹੋਰ ਗੰਭੀਰਤਾ ਨਾਲ ਨਿਗਾਹ ਮਾਰਾਂਗੇ ਤੇ ਦਿਸ ਜਾਣਗੇ ਵੀ ਆ ਬਣੇ ਪਏ ਨੇ। ਦੇਖੋ, ਇੱਕ ਗੱਲ ਨੋਟ ਕਰਿਓ, ਤੁਸੀਂ ਜਿੰਨੇ ਇੱਥੇ ਬੈਠੇ ਹੋ, ਪਲੀਜ਼ ਬ੍ਰਦਰ, ਆਏ ਇਹ ਵੀਰਾਂ ਨੂੰ ਕੋਈ ਮਾੜਾ ਜਿਹਾ ਵਿੱਚ ਰੌਲਾ ਨਾ ਪੈਣ ਦੇਣ, ਕਿਉਂਕਿ ਜਿਹੜੀ ਮੈਂ ਕਹਾਣੀ ਹੁਣ ਤੁਹਾਡੇ ਨਾਲ ਸਾਂਝੀ ਕਰਨੀ ਹੈ ਨਾ, ਇਹ ਬੜੀ ਗੁੰਝਲਦਾਰ ਹੈ। ਜਿਵੇਂ ਸਕੂਲ ਦਾ ਬੱਚਾ ਸਾਇੰਸ ਪੜ੍ਹਨ ਜਾਂਦਾ ਹੈ ਜਾਂ ਮੈਥ ਪੜ੍ਹਨ ਜਾਂਦਾ ਹੈ, ਇੱਕ ਫਾਰਮੂਲਾ ਉਹਦੀ ਸਮਝ 'ਚ ਨਾ ਆਇਆ ਤੇ ਉਦੋਂ ਅਗਲੇ ਪਾਸੇ ਫਿਰ ਸਾਰੀ ਸਾਇੰਸ ਹੀ ਨਹੀਂ ਉਹਦੇ ਸਮਝ ਆਉਂਦੀ ਵੀ ਕੀ ਆ। ਪਹਿਲੇ ਨਾਲ ਮਗਰਲਾ ਰਿਲੇਟਡ ਹੈ, ਉਦੋਂ ਅਗਲੇ ਨਾਲ ਉਸ ਤੋਂ ਅਗਲਾ ਰਿਲੇਟਡ ਹੈ। ਸੋ ਇਸ ਕਰਕੇ ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਧਿਆਨ ਰੱਖਿਓ, ਧਿਆਨ ਇੱਥੇ ਜੋੜ ਕੇ ਰੱਖਿਓ। ਮੈਂ ਬੇਨਤੀ ਕਰ ਰਿਹਾ ਸੀ ਵੀ ਜ਼ਮੀਨ ਲੈਣੀ ਆ, ਫਾਰਮ ਬਣਨੇ ਆ। ਪਾਲਿਸੀ ਕਦੋਂ ਲਿਖੀ ਗਈ, ਕਦੋਂ ਆਈ ਸਾਡੇ ਕੋਲੇ, ਸਾਈਨ ਕਦੋਂ ਹੋਇਆ? 15 ਦਸੰਬਰ 1994 ਨੂੰ ਸਾਈਨ ਹੁੰਦਾ ਹੈ। ਨੋਟ ਕਰ ਲਿਓ। ਸਰਕਾਰ ਕਿਹਦੀ ਹੈ? ਨਾਲ ਦੀ ਨਾਲ ਪੋਲੀਟੀਕਲਾਂ ਦਾ ਚਿਹਰਾ ਵੇਖੀ ਚੱਲਿਓ ਕੀ ਹੈ। ਸਰਕਾਰ ਹੈ ਨਰਸਿਮਹਾ ਰਾਓ ਦੀ ਤੇ ਖਜ਼ਾਨਾ ਮੰਤਰੀ ਹੈ ਡਾਕਟਰ ਮਨਮੋਹਨ ਸਿੰਘ। ਠੀਕ ਹੋ ਗਿਆ, ਇੱਕ ਦਾ ਤਾਂ ਚਿਹਰਾ ਦੱਸ ਗਿਆ। ਉਹਦੇ 'ਚ ਲਿਖਿਆ ਹੈ ਕਿ ਇੱਥੇ ਵੱਡੇ ਫਾਰਮ ਤਿਆਰ ਕਰਨੇ, ਇਹਨਾਂ ਤੋਂ ਜ਼ਮੀਨ ਲੈਣੀ ਆ। ਉਹਦੇ 'ਚ ਲਿਖਿਆ ਹੈ ਕਿ ਇਹਨਾਂ ਦੀ ਐਮਐਸਪੀ ਬੰਦ ਕਰਨੀ ਹੈ। ਉਹਦੇ 'ਚ ਲਿਖਿਆ ਹੈ ਕਿ ਇਹਨਾਂ ਨੂੰ ਹਰ ਤਰ੍ਹਾਂ ਦੀ ਸਬਸਿਡੀ ਦੇਣੀ ਬੰਦ ਕਰਨੀ ਹੈ। ਉਹਦੇ 'ਚ ਲਿਖਿਆ ਸਾਰਾ ਕੁਝ। ਅਗਰ ਕੋਈ ਪੜ੍ਹ ਸਕੇ ਤੁਹਾਡੇ ਤੋਂ, ਉਹਦਾ 12ਵਾਂ ਅਧਿਆਇ ਹੈ, ਗੈਟ ਸਮਝੌਤੇ ਦਾ 12ਵਾਂ ਅਧਿਆਇ। ਅਗਰ ਤੁਹਾਡੇ ਤੋਂ ਕੋਈ ਪੜ੍ਹ ਸਕਦਾ ਹੈ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਗੂਗਲ ਤੇ ਪਿਆ, ਨੈਟ ਤੇ ਪਿਆ, ਚੱਕ ਕੇ ਪੜ੍ਹ ਲਓ। ਉਹਦੇ ਤੇ ਸਾਰੀਆਂ ਗੱਲਾਂ ਲਿਖੀਆਂ ਨੇ। ਅਗਰ ਤੁਹਾਡੀ ਸਾਰਾ ਕੁਝ ਬੰਦ ਕਰਨਾ ਹੈ, ਐਮਐਸਪੀ ਬੰਦ ਕਰਨੀ ਹੈ, ਤੁਹਾਡੀ ਸਬਸਿਡੀ ਬੰਦ ਕਰਨੀ ਹੈ ਔਰ ਇੱਥੇ ਵੱਡੇ ਵੱਡੇ ਫਾਰਮ ਤਿਆਰ ਕਰਨੇ ਆ, ਇਹ ਤਾਂ ਇੱਕ ਨੇ ਸਾਈਨ ਕਰਕੇ ਸਾਡੀ ਮੌਤ ਦੇ ਵਾਰੰਟਾਂ ਤੇ ਸਾਈਨ ਕਰਤੇ। ਹੁਣ ਚਿਹਰਾ ਦੇਖੋ ਉਹ ਅਗਲਿਆਂ ਦਾ, ਜਿਹੜੇ ਸਾਡੇ ਭਾਰਤ ਦੇ ਲੋਕ ਅੱਖਾਂ ਮੀਚ ਕੇ ਇਹ ਗੱਲ ਕਹਿ ਦਿੰਦੇ ਨੇ ਕਿ modi ਵਰਗਿਆਂ ਨਾਲੋਂ ਤਾਂ ਅਟਲ ਬਿਹਾਰੀ ਵਾਜਪਾਈ ਬਹੁਤ ਚੰਗਾ ਸੀ। ਕਹਿ ਦਿੰਦੇ ਨਾ ਆਪਣੇ ਲੋਕ ਇਹ ਗੱਲ, ਆਮ ਗੱਲਾਂ ਕਰ ਦਿੰਦੇ ਆ। ਹੁਣ ਸੁਣੋ ਅਟਲ ਬਿਹਾਰੀ ਵਾਜਪਾਈ ਨੇ ਕੀ ਕਰਤੂਤ ਕੀਤੀ ਹੈ। ਅਟਲ ਬਿਹਾਰੀ ਵਾਜਪਾਈ ਸੰਨ 2000 ਚ ਪ੍ਰਧਾਨ ਮੰਤਰੀ ਹੈ। ਸੰਨ 2000 ਦੀ ਐਗਰੀਕਲਚਰ ਪਾਲਿਸੀ, ਉਹ ਵੀ ਨੈਟ ਤੇ ਪਈ ਹੈ, ਉਹਨੂੰ ਚੱਕ ਕੇ ਪੜ੍ਹ ਲਿਓ। ਔਰ ਉਹਨੇ ਉਸ ਐਗਰੀਕਲਚਰ ਪਾਲਿਸੀ 'ਚ ਲਿਖਿਆ ਹੈ ਕਿ ਇੱਥੇ 20,000 ਏਕੜ ਦੇ, 30,000 ਏਕੜ ਦੇ ਫਾਰਮ ਤਿਆਰ ਕਰਨੇ। ਇਹਦਾ ਮਤਲਬ ਉਹਦਾ ਵੀ ਚਿਹਰਾ ਸਾਹਮਣੇ ਆ ਗਿਆ। ਫਿਰ ਉਹਦੇ ਤੇ ਵਰਕ ਹੋਣਾ ਸ਼ੁਰੂ ਹੋਇਆ। ਮੈਂ ਤੁਹਾਨੂੰ ਹੁਣੇ ਗੱਲ ਦੱਸਿਆ ਵੀ ਫਾਰਮ ਬਣ ਗਏ, ਸਾਡਾ ਕਿਸਾਨ ਭੋਲਾ, ਨਹੀਂ ਪਤਾ ਲੱਗਿਆ।
ਬੜੀ ਸਾਜ਼ਿਸ਼ ਦੇ ਨਾਲ ਉਹਨਾਂ ਨੇ ਆਹ ਜਿਹੜੀ ਐਮਐਸਪੀ ਕਿਉਂ ਬੰਦ ਕਰਨ ਦੀ ਗੱਲ ਕੀਤੀ ਹੈ, ਉਹਨਾਂ ਨੂੰ ਪਤਾ ਹੈ ਕਿ ਜੇਕਰ ਐਮਐਸਪੀ ਮਿਲਦੀ ਰਹੀ ਤਾਂ ਇਹ ਲੋਕ ਕਰਜ਼ਾਈ ਨਹੀਂ ਹੋਣਗੇ। ਇਸੀ ਗੱਲ ਦੀ ਅਗਰ ਇਹਨੂੰ ਸੰਗਠਨ ਹੈ, OECD, ਇਹ ਵਰਲਡ ਦੇ ਕੰਮ ਕਰਦੇ ਆ ਉਹ ਸੰਸਥਾ, ਉਹਦੀ ਰਿਪੋਰਟ ਹੈ। ਉਹਦੇ 'ਚ ਕੀ ਲਿਖਿਆ ਰਿਪੋਰਟ 'ਚ? ਕਹਿੰਦੇ ਸੰਨ 2000 ਤੋਂ ਲੈ ਕੇ 2017 ਤੱਕ ਕਿਸਾਨਾਂ ਨੂੰ ਐਮਐਸਪੀ ਦੇ ਨਾਲੋਂ ਘੱਟ ਰੇਟ ਦੇ ਕੇ ਦੇਸ਼ ਦੇ ਕਿਸਾਨਾਂ ਦਾ 45 ਲੱਖ ਕਰੋੜ ਰੁਪਈਆ ਲੁੱਟਿਆ ਜਾ ਚੁੱਕਿਆ ਹੈ। OECD ਦੀ ਰਿਪੋਰਟ ਹੈ, ਭਾਰਤ ਸਰਕਾਰ ਦੇ ਉੱਤੇ ਸਾਈਨ ਹੈ।
ਸੋ ਤੁਸੀਂ ਸੁਣਿਆ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ, ਉਹ ਬਹੁਤ ਹੀ ਤਲਖੀ ਭਰੇ ਲਹਿਜ਼ੇ ਦੇ ਵਿੱਚ ਨਜ਼ਰ ਆ ਰਹੇ ਸਨ। ਤਾਂ ਨਾਲ ਹੀ ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਮਹਾਪੰਚਾਇਤਾਂ, ਵੱਡੀਆਂ ਰੈਲੀਆਂ, ਵੱਡੇ ਸੰਘਰਸ਼ kissanleader ਵਿੱਢਣਗੇ। 25 ਅਗਸਤ ਨੂੰ ਵੀ ਇੱਕ ਸੰਘਰਸ਼ ਹੈ ਜਿਹੜਾ ਉਹ ਵਿੱਢਿਆ ਜਾ ਰਿਹਾ ਹੈ, ਜੋ ਕਿ ਸਰਕਾਰਾਂ ਦੇ ਖਿਲਾਫ ਹੈ, ਐਮਐਸਪੀ ਦੇ ਹੱਕ ਦੇ ਵਿੱਚ ਹੈ। ਹੁਣ ਸਮਾਂ ਦੱਸੇਗਾ ਕਿ ਇਹ ਜਿਹੜਾ ਸੰਘਰਸ਼ ਹੈ ਇਹ ਕੀ ਮੋੜ ਲੈਂਦਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।